ਸ਼ਰਤਾਂ ਹੁੰਦੀਆਂ, ਉਹਦੇ ਵਿੱਚ ਤੁਹਾਨੂੰ ਪਾਣੀ ਦੇਣਾ ਹੁੰਦਾ, ਪਤਾ?
ਸਾਨੂੰ ਕੁਝ ਨਹੀਂ ਫ੍ਰੀ ਮਿਲਦਾ, ਸਾਨੂੰ ਪਾਣੀ ਦੇ ਵੀ ਪੈਸੇ ਪੈਂਦੇ ਆ, ਸਫਾਈ ਦੇ ਵੀ ਪੈਸੇ ਪੈਂਦੇ ਆ ਜੀ।
ਜੀ।
ਤੇ ਤੀਹ ਰੁਪਏ ਟੇਬਲ, ਵੀਹ ਰੁਪਏ ਜੀ।
ਸਫਾਈ ਵਾਲਾ ਕਿੰਨੇ ਰੁਪਏ ਲੈਂਦਾ? ਤੇ ਪਾਣੀ ਵਾਲਾ?
ਵੀਹ ਰੁਪਏ।
ਮਾਰਸ਼ਲ?
ਦਸ ਰੁਪਏ।
ਤੇ ਹੋਰ ਜਿਹੜੇ ਹੋਰ ਜਿਹੜੀਆਂ ਸਹੂਲਤਾਂ ਹੁੰਦੀਆਂ ਉਹਨਾਂ ਦਾ?
ਸਾਨੂੰ ਕੋਈ ਸਹੂਲਤ ਨਹੀਂ ਮਿਲੀ ਹੋਈ।
ਕੋਈ ਸਹੂਲਤ ਨਹੀਂ ਮਿਲਦੀ।
ਨਹੀਂ।
ਸੋ ਇਹ ਤੁਸੀਂ ਟੇਬਲ ਕਿੰਨੇ ਰੁਪਏ, ਤੀਹ ਰੁਪਏ ਲੈਂਦੇ ਪਏ ਤੁਸੀਂ? ਤੀਹ ਰੁਪਏ।
ਤੀਹ ਰੁਪਏ ਟੇਬਲ, ਤੀਹ, ਚਾਰ ਟੇਬਲ।
ਕਿੰਨੇ ਟੇਬਲ ਲਿੱਤੇ ਤੁਸੀਂ? ਚਾਰ ਤੀਹ ਬਾਰਾਂ ਤੇ ਤੀਹ ਰੁਪਏ ਛਤਰੀ ਡੇਢ ਸੌ, ਵੀਹ ਰੁਪਏ ਪਾਣੀ ਦਾ ਇੱਕ ਸੌ ਸੱਤਰ, ਦਸ ਰੁਪਏ ਦਸ ਰੁਪਏ ਮਾਰਸ਼ਲ, ਤੀਹ ਰੁਪਏ ਲਾਈਟ ਦੇ ਵੀ, ਜਦ ਕਿ ਲਾਈਟ ਵੀ ਠੇਕੇਦਾਰ ਵੱਲੋਂ ਦੇਣੀ ਹੁੰਦੀ ਹੈ।
ਤੇ ਤੀਹ ਰੁਪਏ ਲਾਈਟ, ਤੀਹ ਰੁਪਏ ਲਾਈਟ ਦੇ। ਹਾਂਜੀ, ਤੀਹ ਰੁਪਏ ਲਾਈਟ ਦੇ ਵੀ।
ਇਹ ਗੱਲ ਤਾਂ ਤੁਸੀਂ ਮੰਨਦੇ ਹੋ ਨਾ, ਜੇ ਕਿਸੇ ਨੂੰ ਨਾ ਹੀ ਨਹੀਂ ਪੁੱਗਦਾ ਉਹ ਠੇਕਾ ਨਾ ਲਵੇ, ਜੇ ਪੁੱਗਦਾ ਤਾਂ ਸ਼ਰਤਾਂ ਹੋਣੀਆਂ ਚਾਹੀਦੀਆਂ।
ਕੋਈ ਨਹੀਂ, ਸਾਨੂੰ ਸ਼ਰਤ ਮਨਜ਼ੂਰ ਹੈ ਜੀ, ਅਹ ਕੋਈ ਦਿੰਦਾ ਹੀ ਕੁਛ ਵੀ ਫ੍ਰੀ ਮਿਲਦਾ ਸਾਨੂੰ।
ਜਿਹੜੀਆਂ ਠੇਕੇ ਇੱਕ ਇੱਕ ਬੰਦੇ ਤੋਂ ਜੇ ਰੋਜ਼ ਦਾ ਦੋ ਸੌ ਰੁਪਏ ਲਿੱਤਾ ਜਾਂਦਾ ਤੇ ਤੁਸੀਂ ਸ- ਸੱਤਰ ਨਾਲ ਗੁਣਾ ਕਰ ਲਓ ਵੀ ਕਿੰਨੇ ਰੁਪਏ ਰੋਜ਼ ਦੇ ਇਹਦੇ ਹੀ ਬਣ ਗਏ, ਤੇ ਬਾਕੀ ਟੇਬਲਾਂ ਟੂਬਲਾਂ ਦਾ ਪਾ ਕੇ ਜਾਣੀ ਕਿ ਇੱਕ ਦਿਨ ਦੀ ਇੱਥੋਂ ਰੰਗਦਾਰੀ ਜਿਹੜੀ ਸਿਰਫ ਠੇਕੇਦਾਰ ਦੀ ਆ, ਉਹ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਇਕੱਠੀ ਹੁੰਦੀ ਆ। ਚਾਵਲਾ ਜੀ ਨੇ ਜਦੋਂ ਉਹਨਾਂ ਨੂੰ ਪੱਤਰਕਾਰ ਦੱਸਿਆ ਤਾਂ ਹੁਣ ਉਹ ਟ੍ਰੈਫਿਕ 'ਚ ਨੇ, ਜਦ ਕਿ ਖੁਦ ਹੀ ਪਿੱਛੋਂ ਦੀ ਕਹਿ ਰਹੇ ਆ ਵੀ ਆਹ ਮਾਲ ਕਢਾ ਦੇ, ਪਹਿਲਾਂ ਕਢਾ ਦੇ, ਜਾਣੀ ਕਿ ਇਹਦਾ ਮਤਲਬ ਇਨ ਬਿਟਵੀਨ ਉਹ ਦੁਕਾਨ ਤੇ ਬੈਠੇ ਨੇ। ਸੋ ਪਾਣੀ ਦੀ ਹਾਲਤ ਦਿਖਾਇਓ ਭਾਈ ਜਰਾ ਜਾ ਕੇ। ਸੋ ਇੱਥੇ ਜਿਹੜਾ ਕੀ ਆ ਤਿੰਨ ਹਜ਼ਾਰ ਲੀਟਰ ਦਾ ਪਾਣੀ ਸਾਫ਼ ਸੁਥਰਾ ਟੈਂਕਰ ਖੜਾ ਕਰਨਾ ਹੁੰਦਾ ਆ, ਪਰ ਆਹ ਉਹ ਟੈਂਕਰ ਆ, ਆਹ ਉਹ ਟੈਂਕੀ ਦੀ ਹਾਲਤ ਦੇਖ ਲਓ ਕੀ ਹੈਗੀ ਆ। ਇੱਥੇ ਪਾਣੀ ਲੋਕ ਜਿਹੜੇ ਇੱਥੇ ਰੇਹੜੀਆਂ ਲਾਉਂਦੇ ਨੇ ਉਹਨਾਂ ਨੂੰ ਪਾਣੀ ਸਾਫ਼ ਸੁਥਰਾ ਦੇਣਾ ਹੁੰਦਾ। ਟੈਂਕੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ।